ਹੈਲੋ ਟੀਚਰਸ, ਤੁਹਾਡੇ ਆਪਣੇ YouTube channel The Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਲ। ਅੱਜ ਦਾ ਜਿਹੜਾ ਵੀਡੀਓ ਹੈ, ਉਸ ਦੇ ਵਿੱਚ ਆਪਾਂ ਡਿਸਕਸ਼ਨ ਕਰਾਂਗੇ ਕਿ ਜਦੋਂ ਵੀ ਕਿਸੇ ਵੀ ਸਟੇਟ ਦੇ ਵਿੱਚ ਚੁਣਾਵ ਹੁੰਦੇ ਨੇ, ਉਸ ਤੋਂ ਪਹਿਲਾਂ ਇੱਕ ਮਾਡਲ ਕੋਡ ਆਫ ਕੰਡਕਟ ਦੀ ਜਿਹੜੀ ਪ੍ਰਕਿਰਿਆ ਹੈ, ਉਹ ਚਾਲੂ ਹੋ ਜਾਂਦੀ ਹੈ ਜੀ। ਚਾਹੇ ਉਹ ਲੋਕ ਸਭਾ ਦੇ ਚੁਣਾਵ ਹੋਣ, ਚਾਹੇ ਉਹ ਪੰਚਾਇਤੀ ਚੋਣਾਂ ਹੋਣ, ਬਲਾਕ ਸਮਿਤੀ ਦੀਆਂ ਹੋਣ ਜਾਂ ਨਗਰ ਨਿਗਮ ਦੀਆਂ ਚੋਣਾਂ ਹੋਣ, ਉਸ ਤੋਂ ਪਹਿਲਾਂ ਇੱਕ model of code of conduct, ਜਿਸ ਨੂੰ ਚੋਣ ਜਾਬਤਾ ਕਿਹਾ ਜਾਂਦਾ ਹੈ ਜੀ, ਜਿਸ ਦੇ ਵਿੱਚ ਕੀ ਕੀ ਪਾਬੰਦੀਆਂ ਕੈਂਡੀਡੇਟ ਉੱਤੇ, ਕੈਂਡੀਡੇਟ ਦੀ ਪਾਰਟੀ ਉੱਤੇ ਜਾਂ ਸਰਕਾਰੀ ਅਧਿਕਾਰੀ ਜਿਹੜੇ ਹੁੰਦੇ ਨੇ, ਨੌਕਰੀ ਪੇਸ਼ਾ ਵਾਲੇ ਹੁੰਦੇ ਨੇ ਜਾਂ ਜਿਹੜੇ ਬੱਚੇ ਤਿਆਰੀ ਕਰ ਰਹੇ ਨੇ, ਜੁਆਇਨਿੰਗ ਦਾ ਜਿਨ੍ਹਾਂ ਦਾ ਪ੍ਰੋਸੈਸ ਹੈ, ਚਾਹੇ ਜਿਸ ਤਰੀਕੇ ਦੇ ਨਾਲ ਕਾਫੀ ਬੱਚੇ ਆਪਣੇ ਨਾਲ ਈਟੀਟੀ ਉਨਾਹਠ ਚੁਰਾਨਵੇਂ, ਤੇਈ ਚੋਣ, ਪੰਜਾਬ ਪੁਲਿਸ ਜਾਂ clerk, P triple S B, S S C C G L ਜਾਂ ਐਸਐਸਸੀ ਜਾਂ ਕਿਸੇ ਵੀ ਗੌਰਮੈਂਟ ਜੋਬ ਦੀ ਪ੍ਰੀਪਰੇਸ਼ਨ ਕਰ ਰਹੇ ਨੇ, ਆਪਣੀ ਜੁਆਇਨਿੰਗ ਦੀ ਵੇਟ ਕਰ ਰਹੇ ਨੇ, ਇੱਕ ਅੜਿੰਗਾ ਜਿਹੜਾ ਸਰਕਾਰ ਦੇ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਲਾਇਆ ਜਾਂਦਾ ਹੈ ਕਿ ਜੀ ਮਾਡਲ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ, ਇਸ ਕਰਕੇ ਅਸੀਂ ਤੁਹਾਨੂੰ ਤੁਹਾਡੀ ਜਿਹੜੀ ਹੈ ਜੁਆਇਨਿੰਗ ਨਹੀਂ ਕਰਵਾ ਸਕਦੇ ਜਾਂ ਫਰਦਰ ਜਿਹੜਾ ਪ੍ਰੋਸੈਸ ਹੈ ਉਹ ਨਹੀਂ ਕਰ ਸਕਦੇ। ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਸਰਕਾਰ ਜੁਆਇਨਿੰਗ ਕਰਵਾ ਸਕਦੀ ਹੈ ਜਾਂ ਨਹੀਂ ਕਰਵਾ ਸਕਦੀ, ਜਾਂ model of code of conduct ਹੁੰਦਾ ਹੈ, ਉਸ ਦੇ ਵਿੱਚ ਕੀ ਕੀ ਪ੍ਰਕਿਰਿਆ ਰਹਿੰਦੀ ਹੈ, ਕਿਉਂਕਿ ਪੰਜਾਬ ਵਿੱਚ ਹੁਣ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜੀ ਪੰਜਾਬ ਨਗਰ ਨਿਗਮ ਦੀਆਂ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਪੰਚਾਇਤਾਂ ਤੇ ਬਲੋ ਮਿਊਨਿਸਪਲ ਕਾਰਪੋਰੇਸ਼ਨ ਤੇ ਮਿਊਨਿਸਪਲ ਪੰਚਾਇਤ ਸਮਿਤੀਆਂ ਦੀਆਂ ਜਿਹੜੀ ਵੋਟਾਂ ਹੈ ਉਹ ਪੈ ਰਹੀਆਂ ਨੇ, ਜਿਸ ਦੇ ਵਿੱਚ ਬਾਈ ਇਲੈਕਸ਼ਨ ਵੀ ਹੋ ਰਹੇ ਨੇ। Model of code of conduct ਦੇ ਵਿੱਚ ਕੀ ਕੁਝ ਹੁੰਦਾ ਹੈ ਜੀ, ਇਹ ਆਪਾਂ ਡਿਸਕਸ ਕਰਾਂਗੇ। ਮਿਊਨਿਸਪਲ ਚੋਣਾਂ ਲਈ ਆਦਰਸ਼ ਚੋਣ ਜਾਬਤਾ ਆਪਾਂ ਪੜਾਂਗੇ। ਉਸ ਦੇ ਨਾਲ ਨਾਲ ਇਹ ਵੀ ਡਿਸਕਸ ਕਰਾਂਗੇ ਕਿ ਈਟੀਟੀ ਉਨਾਹਠ ਚੁਰਾਨਵੇਂ ਤੇ ਤੇਈ ਚੋਣ ਦੀ ਜਿਹੜੀ ਭਰਤੀ ਹੈ, ਉਸ ਦੇ ਵਿੱਚ ਇਹਨਾਂ ਜਿਹੜੀ ਚੋਣਾਂ ਦਾ ਹੈ ਉਹ ਕੀ ਅਸਰ ਰਹੇਗਾ, ਕੀ ਸਰਕਾਰਾਂ ਜੁਆਇਨਿੰਗ ਲੈਟਰ ਦੇ ਸਕਦੀਆਂ ਨੇ, ਉਸ ਦੀ ਕੀ ਪ੍ਰਕਿਰਿਆ ਰਹਿੰਦੀ ਹੈ। ਤੇ ਹੁਣ ਅੱਜ ਤੋਂ ਪਹਿਲਾਂ ਜੇਕਰ ਇਸ ਤਰੀਕੇ ਦੀ ਸਥਿਤੀ ਬਣੀ ਹੈ, ਚਾਹੇ ਉਹ ਲੋਕ ਸਭਾ ਚੁਣਾਵ ਸੀ, ਉਸ ਦੇ ਵਿੱਚ ਵੀ ਜੁਆਇਨਿੰਗ ਹੋਈ ਹੈ। ਜੇਕਰ ਤੁਸੀਂ ਚੈਨਲ ਉੱਪਰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮੋਸਟ ਇੰਪੋਰਟੈਂਟ ਇਨਫੋਰਮੇਸ਼ਨ ਜੋਬ ਨੂੰ ਲੈ ਕੇ, ਈਟੀਟੀ ਦੀਆਂ ਪੋਸਟਾਂ ਨੂੰ ਲੈ ਕੇ, ਟੀਚਰਸ ਐਗਜ਼ਾਮ ਨੂੰ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਜੀ, ਮਿਊਨਿਸਪਲ ਚੋਣਾਂ ਲਈ ਆਦਰਸ਼ ਚੋਣ ਜਾਬਤਾ। ਭਾਰਤੀ ਸੰਵਿਧਾਨ ਦੇ ਅਨੁਛੇਦ ਦੋ ਸੌ ਤਰਤਾਲੀ ਜ਼ੈਡ ਏ ਅਧੀਨ ਪ੍ਰਾਪਤ ਸ਼ਕਤੀਆਂ ਤੇ ਹੋਰ ਸਾਰੇ ਯੋਗ, ਕਿਉਂਕਿ ਆਪਣਾ ਜਿਹੜਾ ਕਨਸਟੀਟਿਊਸ਼ਨ ਹੈ, ਇੰਡੀਅਨ ਕਨਸਟੀਟਿਊਸ਼ਨ ਦੇ ਜਿਹੜੇ ਆਪਾਂ ਨੂੰ ਅਧਿਕਾਰ ਦਿੱਤੇ ਗਏ ਨੇ, ਉਸ ਦਾ ਇੱਕ ਅਨੁਛੇਦ ਹੈ ਜੀ ਦੋ ਸੌ ਤਰਤਾਲੀ ਜ਼ੈਡ ਏ, ਜਿਸ ਨੂੰ ਸਰਕਾਰ ਪ੍ਰਯੋਗ ਕਰਕੇ ਆਪਣੀ ਸ਼ਕਤੀਆਂ ਤਹਿਤ ਰਾਜ ਚੋਣ ਕਮਿਸ਼ਨ ਪੰਜਾਬ ਵੱਲੋਂ ਰਾਜ ਵਿੱਚ ਮਿਊਨਿਸਪਲ ਸੰਸਥਾਵਾਂ, ਨਗਰ ਨਿਗਮਾਂ, ਨਗਰ ਕੌਂਸਲਾਂ, ਨਗਰ ਪੰਚਾਇਤਾਂ ਦੀਆਂ ਆਜ਼ਾਦ, ਨਿਰਪੱਖ ਅਤੇ ਸ਼ਾਂਤੀਪੂਰਨ ਚੋਣਾਂ ਨੂੰ ਯਕੀਨੀ ਬਣਾਉਣ ਲਈ ਚੋਣ ਲੜ ਰਹੇ ਉਮੀਦਵਾਰਾਂ, ਕਿਸ ਕਿਸ ਉੱਤੇ ਲਾਗੂ ਹੁੰਦਾ ਜੀ। ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਆਦਰਸ਼ ਚੋਣ ਜਾਬਤਾ ਹੈ ਉਹ ਕਿਸ ਕਿਸ ਤੇ ਲਾਗੂ ਹੁੰਦਾ ਹੈ। ਜਿਹੜਾ ਕੈਂਡੀਡੇਟ ਚੋਣ ਲੜ ਰਿਹਾ ਹੈ, ਸਰਕਾਰੀ ਜਿਹੜੇ ਜਿੰਨੇ ਵੀ ਇੰਸਟੀਟਿਊਸ਼ਨਸ ਨੇ, ਵਿਭਾਗ ਨੇ, ਸਰਕਾਰੀ ਅਧਿਕਾਰੀ ਨੇ, ਉਹਨਾਂ ਦੇ ਮਾਰਗਦਰਸ਼ਨ ਦੇ ਲਈ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਕੀ ਪਾਵਰਸ ਨੇ, ਕੀ ਡਿਊਟੀਆਂ ਨੇ, ਕਿੱਥੇ ਉਹਨਾਂ ਨੇ ਕੰਮ ਕਰਨਾ ਹੈ, ਕੈਂਡੀਡੇਟ ਦੀ ਕੀ ਰਿਸਪੌਂਸਿਬਿਲਟੀਜ਼ ਰਹਿਣਗੀਆਂ। ਇਹ ਆਦਰਸ਼ ਚੋਣ ਜਾਬਤਾ ਹੁੰਦਾ ਹੈ ਜੀ। ਇਸ ਦੇ ਵਿੱਚ ਕੁਝ ਚੀਜ਼ਾਂ ਆਪਾਂ ਪੜਾਂਗੇ, ਕੁਝ ਚੀਜ਼ਾਂ ਆਪਣੇ ਲਈ ਇੰਪੋਰਟੈਂਟ ਨੇ ਤੇ ਕੁਝ ਚੀਜ਼ਾਂ ਕੈਂਡੀਡੇਟ ਦੇ ਲਈ ਇੰਪੋਰਟੈਂਟ ਨੇ ਜਿਹੜੇ ਚੁਣਾਵ ਲੜ ਰਹੇ ਨੇ। ਸਭ ਤੋਂ ਇੰਪੋਰਟੈਂਟ ਗੱਲ ਆਪਣੀ ਜਿਹੜੀ ਜੁਆਇਨਿੰਗ ਦੀ ਹੈ ਜੀ, ਇਹ ਵੀ ਆਪਾਂ ਇਸ ਦੇ ਵਿੱਚ ਡਿਸਕਸ ਕਰਾਂਗੇ। ਇਹ ਕੋਡ ਮਿਊਨਿਸਪਲ ਦੀਆਂ ਚੋਣ ਲਈ ਆਦਰਸ਼ ਚੋਣ ਜਾਬਤੇ ਵਜੋਂ ਜਾਣਿਆ ਜਾਏਗਾ ਅਤੇ ਇਹ ਆਦਰਸ਼ ਚੋਣ ਜਾਬਤਾ ਮਿਊਨਿਸਪਲ ਦੀ ਰੈਵਨਿਊ ਹਦੂਦ ਅੰਦਰ ਪ੍ਰਭਾਵੀ ਹੋਵੇਗਾ ਜਿੱਥੇ ਚੋਣਾਂ ਹੋਣ ਹੋਣੀਆਂ ਹਨ। ਇੱਥੇ ਦੇਖੋ ਜੀ, ਮੈਂ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਦੱਸ ਦਿੰਦਾ, ਜਿਵੇਂ ਫਾਜ਼ਿਲਕਾ ਡਿਸਟ੍ਰਿਕਟ ਹੈ, ਉਸ ਦੇ ਵਿੱਚ ਅਬੋਹਰ ਸ਼ਹਿਰ ਪੈਂਦਾ ਜੀ। ਅਬੋਹਰ ਸ਼ਹਿਰ ਦੇ ਵਿੱਚ ਲਗਭਗ ਤੇਈ ਵਾਰਡ ਨੇ, ਤੇਈ ਵਾਰਡ ਯਾਨੀ ਅਬੋਹਰ ਦੇ ਵਿੱਚ ਸਾਰੇ ਲਾਗੂ ਰਹੇਗਾ, ਉੱਥੇ ਦੇ ਕੈਂਡੀਡੇਟ ਉੱਤੇ ਲਾਗੂ ਰਹੇਗਾ। ਇਹ ਸਾਰੇ ਚੋਣ ਲੜੇ ਉਮੀਦਵਾਰਾਂ, ਰਾਜ ਸਰਕਾਰ ਅਤੇ ਲੋਕਲ ਬੋਡੀਜ਼, ਚੋਣ ਨਾਲ ਜੁੜੇ ਲੋਕ ਸੇਵਕਾਂ, ਪਬਲਿਕ ਸਰਵੈਂਟਸ ਨੇ, ਜਿੰਨੇ ਵੀ ਜੋਬ ਕਰ ਰਹੇ ਨੇ, ਉੱਤੇ ਲਾਗੂ ਰਹੇਗਾ। ਇਹ ਜਾਬਤਾ ਚੋਣਾਂ ਦੇ ਸੰਚਾਲਨ ਲਈ ਚੋਣ ਪ੍ਰੋਗਰਾਮ ਦੇ ਐਲਾਨ ਦੀ ਮਿਤੀ ਤੋਂ ਲਾਗੂ ਰਹੇਗਾ, ਯਾਨੀ ਕੱਲ੍ਹ ਦੀ ਡੇਟ ਤੋਂ ਲੈ ਕੇ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਇਹ ਜਿਹੜਾ ਹੈ ਲਾਗੂ ਰਹੇਗਾ। ਉਸੇ ਦਿਨ ਜਿਹੜੀ ਹੈ ਚੋਣਾਂ ਦੀ ਜਿਹੜੀ ਵੋਟਾਂ ਦੀ ਗਿਣਤੀ ਹੋ ਜਾਏਗੀ, ਈ ਵੀ ਐਮ ਦੁਆਰਾ ਜਿਹੜੇ ਹੈ ਵੋਟ ਪੈਣਗੇ। ਤਾਂ ਇਹ ਤੁਸੀਂ ਕੋਈ ਵੀ ਉਮੀਦਵਾਰ ਕਿਸੇ ਵੀ ਇਹੋ ਜਿਹੀ ਗਤੀਵਿਧੀ ਵਿੱਚ ਸ਼ਾਮਿਲ ਨਹੀਂ ਹੋਏਗਾ ਜੋ ਮਤਭੇਦਾਂ ਨੂੰ ਵਧਾ ਕੇ ਕਿਸੇ ਵੀ ਪ੍ਰਕਾਰ ਕੀ ਰਿਲੀਜੀਅਸ ਜਾਂ ਕਿਸੇ ਵੀ ਪ੍ਰਕਾਰ ਦੀ ਭਾਈਚਾਰਕ ਜਾਂ ਭਾਸ਼ਾਈ ਇਸ ਤਰੀਕੇ ਦੀ ਕੋਈ ਸਪੀਚ ਨਹੀਂ ਦੇਗਾ ਜਿਸ ਦੇ ਨਾਲ ਤਣਾਅ ਪੈਦਾ ਹੋ ਜਾਏ। ਵੋਟਾਂ ਹਾਸਲ ਕਰਨ ਲਈ ਜਾਤੀ ਜਾਂ ਫਿਰਕੂ ਭਾਵਨਾ ਦੀ ਅਪੀਲ ਨਹੀਂ ਕੀਤੀ ਜਾਵੇਗੀ। ਧਾਰਮਿਕ ਸਥਾਨਾਂ ਅਤੇ ਧਾਰਮਿਕ ਪ੍ਰਚਾਰ ਲਈ ਵਰਤੇ ਜਾਣ ਵਾਲੇ ਸਥਾਨਾਂ ਨੂੰ ਚੋਣ ਪ੍ਰਚਾਰ ਦੇ ਮੰਚ ਤੋਂ ਵਰਤੋਂ ਨਹੀਂ ਵਰਤਿਆ ਜਾਏਗਾ। ਉਮੀਦਵਾਰ ਦੇ ਨਿੱਜੀ ਜੀਵਨ ਦੇ ਕਿਸੇ ਪਹਿਲੂ ਦੇ ਉੱਤੇ ਕੋਈ ਟਿੱਪਾ ਟਿੱਪਣੀ ਨਹੀਂ ਕੀਤੀ ਜਾਏਗੀ। ਜੇਕਰ ਦੂਜੇ ਉਮੀਦਵਾਰ ਦੀ ਆਲੋਚਨਾ ਕੀਤੀ ਜਾਂਦੀ ਹੈ ਤਾਂ ਉਹਨਾਂ ਦੀਆਂ ਨੀਤੀਆਂ ਤੇ ਪ੍ਰੋਗਰਾਮਾਂ ਪਿਛਲੇ ਰਿਕਾਰਡ ਤੱਕ ਸੀਮਿਤ ਰਹੇਗੀ ਅਤੇ ਇਹ ਗੈਰ ਪ੍ਰਮਾਣਿਤ ਦੋਸ਼ਾਂ 'ਤੇ ਆਧਾਰਿਤ ਨਹੀਂ ਹੋਵੇਗੀ। ਜੇਕਰ ਤੁਸੀਂ ਕਿਸੇ ਉੱਤੇ ਟੀ ਟੀਕਾ ਟਿੱਪਣੀ ਕਰਦੇ ਹੋ, ਨਿੱਜੀ ਨਹੀਂ ਹੋ ਸਕਦੀ ਜੀ। ਜੇਕਰ ਤੁਸੀਂ ਕਿਸੇ ਦੇ ਫੰਡ ਦੀ ਅਨਿਯਮਿਤਤਾ ਜਾਂ ਕਿਸੇ ਵੀ ਪ੍ਰਕਾਰ ਦੀ ਕਰਦੇ ਹੋ ਤਾਂ ਉਹ ਤੁਹਾਡੇ ਕੋਲ ਵਿਦ ਪ੍ਰੂਫ ਹੋਣਾ ਚਾਹੀਦਾ। ਇਹ ਆਦਰਸ਼ ਚੋਣ ਜਾਬਤਾ ਦਾ ਹੁੰਦਾ ਜੀ। ਬਾਕੀ ਸਭ ਨੂੰ ਪਤਾ ਹੈ ਕਿ ਚੋਣਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਿੱਜੀ ਅਤੇ ਇਸ ਤੋਂ ਇਲਾਵਾ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਕੈਂਡੀਡੇਟ ਹੈ ਉਹ ਕਰਦਾ ਹੈ। ਵਿਅਕਤੀਆਂ ਦੇ ਘਰਾਂ ਅੱਗੇ ਉਹਨਾਂ ਦੇ ਰਾਏ ਜਾਂ ਗਤੀਵਿਧੀ ਦਾ ਵਿਰੋਧ ਕਰਨ ਲਈ ਪ੍ਰਦਰਸ਼ਨ ਜਾਂ ਧਰਨਾ ਕਿਸੇ ਵੀ ਹਾਲਤ ਵਿੱਚ ਨਹੀਂ ਲਗਾਇਆ ਜਾਏਗਾ। ਸਾਰੇ ਉਮੀਦਵਾਰ ਨੂੰ ਉਹਨਾਂ ਦੀਆਂ ਸਾਰੀਆਂ ਗਤੀਵਿਧੀਆਂ ਤੋਂ ਬਚਣਾ ਚਾਹੀਦਾ ਹੈ ਜੋ ਚੋਣ ਕਾਨੂੰਨ ਦੇ ਤਹਿਤ ਭ੍ਰਿਸ਼ਟ ਹੁੰਦੀਆਂ ਨੇ, ਜਿਵੇਂ ਧਰਮ ਜਾਂ ਭਾਈਚਾਰਕ ਵੋਟ ਉੱਤੇ ਪਾਉਣ ਜਾਂ ਨਾ ਪਾਉਣ ਦੀ ਅਪੀਲ ਕਰਨਾ, ਕਿਸੇ ਵੀ ਪੋਸਟਰ, ਜਿਹੜਾ ਫਲੈਪ ਪਰਚੇ ਹੈ, ਸਰਕੂਲਰ ਹੈ ਜਾਂ ਇਸ਼ਤਿਹਾਰ ਨੂੰ ਛਾਪਣ ਵਾਲੇ ਅਤੇ ਪ੍ਰਸ਼ਾਸਕ ਦੇ ਨਾਂ ਅਤੇ ਪਤੇ ਦਾ ਜ਼ਿਕਰ ਕੀਤੇ ਬਿਨਾਂ ਛਾਪਣਾ ਜਾਂ ਪ੍ਰਕਾਸ਼ਿਤ ਕਰਨਾ, ਇਸ ਤਰੀਕੇ ਦਾ ਨਹੀਂ ਕਰੇ। ਕਿਸੇ ਵੀ ਉਮੀਦਵਾਰ ਦੇ ਨਿੱਜੀ ਆਚਰਣ ਜਾਂ ਚਰਿੱਤਰ ਦਾ ਸੰਬੰਧ ਇੱਕ ਬਿਆਨ ਜਾਂ ਖਬਰ ਆਈਟਮ ਨੂੰ ਪ੍ਰਕਾਸ਼ਿਤ ਕਰਨਾ ਜੋ ਝੂਠਾ ਜਾਂ ਸੱਚ ਮੰਨਿਆ ਜਾ ਸਕਦਾ ਹੋਵੇ। ਇਸ ਤੋਂ ਇਲਾਵਾ ਵੋਟਰਾਂ ਨੂੰ ਕਿਸੇ ਵੀ ਰੂਪ ਵਿੱਚ ਰਿਸ਼ਵਤ ਦੇਣਾ ਜਾਂ ਤੋਹਫੇ ਇਨਾਮ ਦੇਣਾ ਜੀ, ਇਹ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਚਾਹੇ ਉਹ ਸ਼ਰਾਬ ਦੇ ਰੂਪ ਵਿੱਚ ਹੋਣ, ਪੈਸੇ ਦੇ ਰੂਪ ਵਿੱਚ ਹੋਣ, ਪਲਾਟ ਹੋਣ ਜਾਂ ਬੜੀ ਚੀਜ਼ਾਂ ਨੇ ਜੀ, ਉਹ ਕਿਸੇ ਨਾ ਕਿਸੇ ਰੂਪ ਵਿੱਚ ਜਿਹੜੀ ਕੈਂਡੀਡੇਟ ਵੱਲੋਂ ਨਾ ਦੇ ਕੇ ਉਸ ਦੇ ਸਮਰਥਕਾਂ ਵੱਲੋਂ ਵੀ ਦਿੱਤੀਆਂ ਜਾਂਦੀਆਂ ਨੇ। ਵੋਟਰਾਂ ਨੂੰ ਪੋਲਿੰਗ ਸਟੇਸ਼ਨ ਤੱਕ ਜਾਂ ਪੋਲਿੰਗ ਸਟੇਸ਼ਨ ਲੈ ਜਾਣ ਲਈ ਕਿਸੇ ਵੀ ਆਵਾਜਾਈ ਜਾਂ ਆਵਾਜਾਈ ਸਾਧਨ ਦੀ ਵਰਤੋਂ ਨਾ ਕਰਨਾ, ਇਹ ਹੋ ਹੀ ਨਹੀਂ ਸਕਦਾ ਜੀ, ਕਿਉਂਕਿ ਦੇਖਣ ਦੇ ਵਿੱਚ ਆਉਂਦਾ ਹੈ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ, ਪਰ ਸਰਕਾਰ ਦੇ ਵੱਲੋਂ ਜਾਂ ਅਧਿਕਾਰੀਆਂ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੋਲਿੰਗ ਸਟੇਸ਼ਨ ਦੇ ਅੰਦਰ ਜਾਂ ਨੇੜੇ ਨਿਯਮਿਤ ਅਨਿਯਮਿਤ ਢੰਗ ਨਾਲ ਵਿਵਹਾਰ ਕਰਨਾ ਜਾਂ ਕਿਸੇ ਪੋਲਿੰਗ ਅਫਸਰ ਨੂੰ ਉਸ ਦੀ ਡਿਊਟੀ ਨਿਭਾਉਣ ਤੋਂ ਰੋਕਣਾ, ਵੋਟਰ ਦੀ ਨਕਲ ਕਰਨਾ ਜਾਂ ਵੋਟਰਾਂ ਦੇ ਝੂਠੇ ਨਾਂ ਵੋਟ ਪਾਉਣਾ, ਇਹ ਚੀਜ਼ਾਂ ਰਹਿਣਗੀਆਂ ਜੀ, ਠੀਕ ਹੈ। ਕਿਸੇ ਵੀ ਉਮੀਦਵਾਰ ਨੂੰ ਸੰਬੰਧਿਤ ਨਿੱਜੀ ਜਾਇਦਾਦ ਦੇ ਮਾਲਕ ਸਮਰਥ ਦੀ ਲਿਖਤੀ ਇਜਾਜ਼ਤ ਤੋਂ ਬਿਨਾਂ ਝੰਡੇ ਲਾਉਣਾ, ਨੋਟਿਸ ਚਿਪਕਾਉਣਾ, ਪੋਸਟਰ ਜਾਂ ਨਾਅਰੇ ਲਾਉਣਾ ਜਾਂ ਬੈਨੇਕਾਰ ਬੈਨਰ ਨੂੰ ਮੂਲ ਮੂਲਤ ਕਰਨਾ ਲਈ ਕਿਸੇ ਨਿੱਜੀ ਜਾਇਦਾਦ ਦੀ ਵਰਤੋਂ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਅਜਿਹੀ ਲਿਖਤੀ ਇਜਾਜ਼ਤ ਦੀ ਇੱਕ ਕਾਪੀ ਤੁਰੰਤ ਸੰਬੰਧਿਤ ਰਿਟਰਨਿੰਗ ਆਫੀਸਰ ਨੂੰ ਭੇਜੀ ਜਾਵੇਗੀ। ਇਹ ਚੀਜ਼ਾਂ ਰਹਿਣਗੀਆਂ ਜੀ, ਇਹ ਸਾਰੀ ਚੀਜ਼ਾਂ ਰਹਿਣਗੀਆਂ। ਇਸ ਤੋਂ ਇੰਪੋਰਟੈਂਟ ਗੱਲ ਹੈ ਜੀ, ਲਾਊਡ ਸਪੀਕਰ ਸਵੇਰੇ ਸੱਤ ਤੋਂ ਦਸ ਵਜੇ ਵਿਚਕਾਰ ਹੀ ਵਰਤੇ ਜਾਣਗੇ। ਇਹ ਸਰਕਾਰੀ ਕਰਮਚਾਰੀ ਚੋਣ ਦੌਰਾਨ ਪੂਰੀ ਤਰ੍ਹਾਂ ਨਿਰਪੱਖ ਰਹੇਗਾ ਅਤੇ ਉਹ ਕਿਸੇ ਵੀ ਚੋਣ ਲੜ ਰਹੇ ਉਮੀਦਵਾਰ ਦੇ ਹੱਕ ਵਿੱਚ ਜਾਂ ਕਿਸੇ ਵਿਰੁੱਧ ਪ੍ਰਚਾਰ ਜਾਂ ਗਤੀਵਿਧੀ ਵਿੱਚ ਸ਼ਾਮਿਲ ਨਹੀਂ ਹੋਏਗਾ। ਜਨਤਕ ਸਥਾਨਾਂ ਉੱਤੇ ਜਿਸ ਤਰੀਕੇ ਦੀ ਇਹ ਸਾਰੀ ਗੱਲਾਂ ਕਹੀਆਂ ਗਈਆਂ ਨੇ, ਇਹ ਤੁਸੀਂ ਦੇਖ ਸਕਦੇ ਹੋ, ਪਰ ਆਪਣਾ ਜਿਹੜਾ ਮੇਨ ਮੋਟੋ ਹੈ ਜੀ, ਉਹ ਆਪਾਂ ਦੇਖ ਲੈਂਦੇ ਹਾਂ ਇਸ ਦੇ ਵਿੱਚ ਕੀ ਹੈ। ਤੁਸੀਂ ਇੱਥੇ ਚੌਵੀ ਨੰਬਰ ਪੁਆਇੰਟ ਵੇਖੋ ਜੀ। ਮੰਤਰੀ ਅਤੇ ਹੋਰ ਅਥਾਰਟੀ ਕਮਿਸ਼ਨ ਦੁਆਰਾ ਚੋਣਾਂ ਦਾ ਐਲਾਨ ਕੀਤੇ ਜਾਣ ਤੋਂ ਬਾਅਦ ਕਿਸੇ ਵੀ ਮਿਊਨਿਸਪਲ ਲਈ ਆਪਣੇ ਅਖਤਿਆਰੀ ਫੰਡਾਂ ਵਿੱਚੋਂ ਗ੍ਰਾਂਟਾਂ ਭੁਗਤਾਨਾਂ ਨੂੰ ਮਨਜ਼ੂਰੀ ਨਹੀਂ ਦੇਣਗੇ। ਇਸ ਤੋਂ ਇਲਾਵਾ ਉਹ ਕਿਸੇ ਵੀ ਰੂਪ ਵਿੱਚ ਕਿਸੇ ਵੀ ਵਿੱਤੀ ਗ੍ਰਾਂਟ ਜਾਂ ਵਾਧੇ ਦਾ ਐਲਾਨ ਨਹੀਂ ਕਰਨਗੇ ਜਾਂ ਸੜਕ ਦੇ ਨਿਰਮਾਣ, ਪੀਣ ਵਾਲੇ ਪਾਣੀ ਦੀ ਸਹੂਲਤ ਆਦਿ ਦਾ ਕੋਈ ਵੀ ਵਾਧਾ ਨਹੀਂ ਕਰਨਗੇ ਜਾਂ ਸਰਕਾਰੀ ਜਨਤਕ ਅਦਾਰੇ ਆਦਿ ਵਿੱਚ ਕੋਈ ਵੀ ਐਡ ਹੋਕ ਨਿਯੁਕਤੀ ਨਹੀਂ ਕਰਨਗੇ ਕੰਟਰੈਕਟ ਬੇਸਿਸ, ਕਿਉਂਕਿ ਕਿਸੇ ਵੀ ਵਿਅਕਤੀ ਨੂੰ ਤੁਸੀਂ ਕੰਟਰੈਕਟ ਬੇਸ ਦੇ ਉੱਤੇ ਨੌਕਰੀ ਦੇ ਕੇ ਉਸ ਤੋਂ ਵੋਟਾਂ ਲੈ ਸਕਦੇ ਹੋ। ਇੱਥੇ ਗੱਲ ਇੱਕ ਹੋਰ ਦੱਸ ਦੇਣਾ ਚਾਹੁੰਦਾ ਜੀ, ਤੁਸੀਂ ਚੱਲ ਰਹੇ ਕੰਮ ਦੇ ਵਿੱਚ ਨਹੀਂ ਰੋਕ ਸਕਦੇ, ਚੱਲਦਾ ਹੋਇਆ ਕੰਮ ਉਸੇ ਤਰੀਕੇ ਦੇ ਨਾਲ ਬਦਸਤੂਰ ਜਾਰੀ ਰਹਿ ਸਕਦਾ ਹੈ। ਇਸ ਤੋਂ ਇਲਾਵਾ ਨਵੀਂ ਨਿਯੁਕਤੀਆਂ ਦਿੱਤੀਆਂ ਜਾ ਸਕਦੀਆਂ ਨੇ ਜੇਕਰ ਇਲੈਕਸ਼ਨ ਕਮਿਸ਼ਨ ਤੋਂ ਤੁਸੀਂ ਪਰਮਿਸ਼ਨ, ਡਿਪਾਰਟਮੈਂਟ ਪਰਮਿਸ਼ਨ ਲੈ ਲੈਂਦਾ। ਜਿਸ ਤਰੀਕੇ ਦੇ ਨਾਲ ਐਜੂਕੇਸ਼ਨ ਡਿਪਾਰਟਮੈਂਟ, ਡੀਪੀਆਈ ਆਫਿਸ ਜਾਂ ਪਰਸੋਨਲ ਡਿਪਾਰਟਮੈਂਟ ਦੇ ਵੱਲੋਂ ਜਦੋਂ ਇਹ ਪ੍ਰਵਾਨਗੀ ਐਜੂਕੇਸ਼ਨ ਚੋਣ ਡਿਪਾਰਟਮੈਂਟ ਤੋਂ ਲੈ ਲਈ ਜਾਂਦੀ ਹੈ, ਕਿਉਂਕਿ ਪਿੱਛੇ ਆਪਾਂ ਵੇਖਿਆ ਜੀ, ਜਦੋਂ ਪੰਚਾਇਤੀ ਚੋਣਾਂ ਸੀ, ਉਸ ਤੋਂ ਬਾਅਦ ਜਿਹੜੀ ਚੋਣਾਂ ਬਾਈ ਇਲੈਕਸ਼ਨ ਸੀ, ਉਸ ਦੇ ਲਈ ਈਟੀਟੀ ਉਨਾਹਠ ਚੁਰਾਨਵੇਂ ਤੇ ਤੇਈ ਚੌਂਹਠ ਦੇ ਲਈ ਇੰਡੀਅਨ ਜਿਹੜਾ ਆਪਣਾ ਚੀਫ ਇਲੈਕਸ਼ਨ ਕਮਿਸ਼ਨ ਤੋਂ ਜਿਹੜੀ ਹੈ ਉਹ ਪ੍ਰਵਾਨਗੀ ਲਈ ਗਈ ਸੀ ਕਿ ਇਹਨਾਂ ਨੂੰ ਜੁਆਇਨ ਕਰਵਾਇਆ ਜਾ ਸਕੇ, ਤਾਂ ਜੁਆਇਨ ਕਰਵਾਇਆ ਜਾ ਸਕਦਾ ਹੈ ਜੀ। ਲੋਕ ਸਭਾ ਇਲੈਕਸ਼ਨ ਦੇ ਵਿੱਚ ਹਰਿਆਣਾ ਦੇ ਵਿੱਚ ਗਰੁੱਪਸ ਡੀ ਦੀਆਂ ਜਿਹੜੀਆਂ ਭਰਤੀਆਂ ਸੀ, ਉਸ ਦੇ ਵਿੱਚ ਉਹਨਾਂ ਨੂੰ ਜੁਆਇਨ ਕਰਵਾਇਆ ਗਿਆ ਹੈ। ਇਸ ਤੋਂ ਇਲਾਵਾ ਕੇਰਲ ਦੇ ਵਿੱਚ ਵੀ ਜੁਆਇਨ ਕਰਵਾਇਆ ਗਿਆ ਜੀ। ਕਾਫੀ ਸਟੇਟਸ ਨੇ ਜਿੱਥੇ ਇਹ ਕੇਸ ਦੇਖਣ ਨੂੰ ਮਿਲਿਆ ਹੈ ਕਿ ਇਲੈਕਸ਼ਨ ਕਮਿਸ਼ਨ ਤੋਂ ਪਰਮਿਸ਼ਨ ਲੈ ਕੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਅਧਿਕਾਰੀ ਜਿਹੜੇ ਹੈ ਉਹ ਜਿਹੜੇ ਨਿਊ ਰਿਕਰੂਟਮੈਂਟ, ਜਿਹੜੀ ਚੱਲ ਰਹੀ ਰਿਕਰੂਟਮੈਂਟ ਹੈ, ਉਸ ਨੂੰ ਪੂਰਾ ਕਰ ਸਕਦੇ ਨੇ। ਨਿਊ ਰਿਕਰੂਟਮੈਂਟ ਜਿਹੜੀ ਹੈ ਉਹ ਸਟਾਰਟ ਨਹੀਂ ਕੀਤੀ ਜਾ ਸਕਦੀ, ਨਵੀਂ ਚੀਜ਼ਾਂ ਨਹੀਂ ਕੀਤੀਆਂ ਜਾ ਸਕਦੀਆਂ। ਇੱਥੇ ਇੱਕ ਗੱਲ ਛੱਬੀ ਨੰਬਰ ਪੁਆਇੰਟ ਤੇ ਲਿਖੀ ਹੋਈ ਹੈ ਜੀ, ਚੋਣ ਕਮਿਸ਼ਨ ਆਬਜ਼ਰਵਰ ਦੀ ਨਿਯੁਕਤੀ ਕਰ ਰਿਹਾ ਹੈ। ਜੇਕਰ ਉਮੀਦਵਾਰ ਜਾਂ ਉਹਨਾਂ ਦੇ ਏਜੰਟਾਂ ਨੂੰ ਚੋਣਾਂ ਦੇ ਸੰਚਾਲਨ ਸੰਬੰਧੀ ਕੋਈ ਖਾਸ ਸ਼ਿਕਾਇਤ ਜਾਂ ਸਮੱਸਿਆ ਹੈ, ਤਾਂ ਉਹ ਆਬਜ਼ਰਵਰ ਨੂੰ ਧਿਆਨ ਵਿੱਚ ਲਿਆ ਸਕਦਾ ਹੈ ਜੀ। ਇਹ ਇੱਥੇ ਦੱਸ ਸਕਦਾ ਹੈ ਕਿ ਇਸ ਤਰੀਕੇ ਦਾ। ਇਸ ਤੋਂ ਇਲਾਵਾ ਇੱਕ ਗੱਲ ਹੋਰ ਤੁਸੀਂ ਦੇਖ ਸਕਦੇ ਹੋ ਜੀ, ਇਸ ਸਮੇਂ ਦੌਰਾਨ ਕਿਸੇ ਸ਼ਹਿਰ, ਮਿਊਨਿਸਪਲ ਜਾਂ ਕਿਸੇ ਸਕੀਮ ਪ੍ਰੋਜੈਕਟ ਦਾ ਨੀਂਹ ਪੱਥਰ ਜਾਂ ਕਿਸੇ ਵਿਸ਼ੇਸ਼ ਪ੍ਰੋਜੈਕਟ ਜਾਂ ਸਕੀਮ ਦਾ ਉਦਘਾਟਨ ਨਹੀਂ ਕੀਤਾ ਜਾ ਸਕਦਾ। ਨਵੀਂ ਚੀਜ਼ ਜਿਹੜੀ ਹੈ ਉਹ ਸਟਾਰਟ ਨਹੀਂ ਕੀਤੀ ਜਾ ਸਕਦੀ, ਨਵਾਂ ਵਾਧਾ ਨਹੀਂ ਕੀਤਾ ਜਾ ਸਕਦਾ, ਗ੍ਰਾਂਟ ਇਸ਼ੂ ਨਹੀਂ ਕੀਤੀ ਜਾ ਸਕਦੀ, ਪਰ ਚੱਲ ਰਹੇ ਕੰਮ ਨੂੰ ਜਾਰੀ ਰੱਖਿਆ ਜਾ ਸਕਦਾ ਹੈ। ਪਿੰਡਾਂ ਵਿੱਚ ਪੰਚਾਇਤੀ ਚੋਣਾਂ ਜਦੋਂ ਹੋ ਰਹੀਆਂ ਸੀ, ਕਾਫੀ ਪਿੰਡਾਂ ਦੇ ਵਿੱਚ ਗਲੀਆਂ, ਨਾਲੀਆਂ ਜਾਂ ਸੜਕਾਂ ਬਣ ਰਹੀਆਂ ਸੀ, ਉਹ ਐਜ਼ it is ਕੰਮ ਚੱਲਦਾ ਰਿਹਾ ਜੀ, ਕਿਉਂਕਿ ਡੀਸੀਜ਼ ਕੋਲ ਪਾਵਰ ਹੁੰਦੀਆਂ ਨੇ। ਇੱਥੇ ਜਿਹੜੇ ਅਬਜ਼ਰਵਰ ਹੈ, ਚੋਣ ਕਮਿਸ਼ਨ ਦੇ ਅਬਜ਼ਰਵਰ ਜਿਹੜੇ ਨਿਯੁਕਤ ਕੀਤੇ ਗਏ ਨੇ, ਜ਼ਿਲ੍ਹਾ ਚੋਣ ਅਧਿਕਾਰੀ ਕਮ ਜ਼ਿਲ੍ਹਾ ਮੈਜਿਸਟ੍ਰੇਟ ਇਸ ਕੋਡ ਨੂੰ ਲਾਗੂ ਕਰਨ ਲਈ ਮਨਾਹੀ ਦੇ ਹੁਕਮ ਜਾਰੀ ਕਰਨ ਲਈ ਅਧਿਕਰਤ ਨੇ, ਤਾਂ ਇੱਥੇ ਵੀ ਡੀਸੀਜ਼ ਕੋਲ ਪਾਵਰ ਨੇ। ਇਸ ਤੋਂ ਇਲਾਵਾ ਚੀਫ ਇਲੈਕਸ਼ਨ ਕਮਿਸ਼ਨ ਜਿਹੜੇ ਪੰਜਾਬ ਦੇ ਨੇ, ਉਹਨਾਂ ਤੋਂ ਪਰਮਿਸ਼ਨ ਲੈ ਕੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਚੱਲਦੀ ਹੋਈ ਭਰਤੀ ਨੂੰ ਜਿਹੜਾ ਜਾਰੀ ਰੱਖਿਆ ਜਾ ਸਕਦਾ ਹੈ, ਜੁਆਇਨਿੰਗ ਕਰਵਾਈ ਜਾ ਸਕਦੀ ਹੈ। ਇਸ ਤੋਂ ਇਲਾਵਾ ਈਟੀਟੀ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਨੂੰ sation Choice ਕਰਵਾਈ ਜਾ ਸਕਦੀ ਹੈ, ਸਟੇਸ਼ਨ ਅਲੋਟ ਕੀਤੇ ਜਾ ਸਕਦੇ ਨੇ। ਜੁਆਇਨਿੰਗ ਦਾ ਪ੍ਰੋਸੈਸ ਆਫਟਰ ਇੱਕੀ ਤੋਂ ਵੀ ਸਟਾਰਟ ਕੀਤਾ ਜਾ ਸਕਦਾ ਹੈ। ਤਾਂ ਇਹ ਸਿੱਧਾ ਤੇ ਸਿੱਧਾ ਡਿਪਾਰਟਮੈਂਟ ਤੇ ਨਾਲ ਦੀ ਨਾਲ ਮੌਜੂਦਾ ਸਰਕਾਰ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਭਰਤੀਆਂ ਨੂੰ ਕਿਸ ਤਰੀਕੇ ਨਾਲ ਜਾਰੀ ਰੱਖਦੀ ਹੈ। ਤਾਂ ਇਹ model of code of conduct ਦੇ ਬਾਰੇ ਮੈਂ ਪੂਰੀ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਕਿੱਦਾਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਤੋਂ ਇਲਾਵਾ ਫੇਰ ਮਿਲਦੇ ਹਾਂ ਕਿਸੇ ਇਨਫੋਰਮੇਟਿਵ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਰਾਮ ਰਾਮ।